ਭਾਰਤੀ ਉੱਥੇ ਨੌਕਰੀਆਂ ਕਰਦੇ ਨੇ। ਹੁਣ ਉੱਥੇ ਬਿਆਨ ਦੇ ਦਿੱਤਾ ਟਰੰਪ ਨੇ, ਕਿਹਾ ਕਿ ਹੁਣ ਅਮਰੀਕਾ ਦੇ ਵਾਸੀ ਨੌਕਰੀ ਕਰਨਗੇ, ਇਹਨਾਂ ਨੂੰ ਪਹਿਲ ਨਹੀਂ ਦਿੱਤੀ ਜਾਵੇਗੀ।
ਮੰਨ ਲਓ ਪੱਚੀ ਡਾਲਰ ਪਰ ਆਵਰ ਉੱਥੇ ਤਨਖਾਹ ਹੈ ਜਾਂ ਸੋਲਾਂ ਡਾਲਰ ਹੈ ਜਾਂ ਅਠਾਰਾਂ ਡਾਲਰ ਹੈ, ਵੱਖਰੇ ਵੱਖਰੇ ਕਿੱਤੇ ਦੀ ਵੱਖਰੀ ਵੱਖਰੀ ਤਨਖਾਹ ਹੈ।
ਜੀ।
ਉਹ ਬੰਦਾ ਕਹਿੰਦਾ ਵੀ ਦਸ ਤੇ ਰੱਖ ਲਓ ਮੈਨੂੰ ਤੇ ਮੈਂ ਸ਼ਾਮ ਨੂੰ ਇੱਥੇ ਸੌਂ ਜਾਇਆ ਕਰੂੰਗਾ ਸਟੋਰ 'ਚ, ਨਾਲੇ ਸਟੋਰ ਦੀ ਰਾਖੀ ਰੱਖ ਲੂੰਗਾ, ਰਾਤ ਦੇ ਪੈਸੇ ਨਾ ਦਿਓ ਮੈਨੂੰ।
ਹੂੰ
ਉੱਥੋਂ ਦੇ ਜਿਹੜੇ ਲੋਕਲ ਲੋਕ ਨੇ ਜਾਂ ਜਿਹੜੇ ਇਮੀਗ੍ਰੈਂਟ ਪੱਕੇ ਹੋ ਚੁੱਕੇ ਨੇ, ਉਹਨਾਂ ਨੂੰ ਦਿੱਕਤਾਂ ਆਉਂਦੀਆਂ, ਉਹਨਾਂ ਨੂੰ ਕੰਮ ਨਹੀਂ ਮਿਲਦਾ ਪਿਆ।
ਜੀ,
ਤੇ ਲਾਅ ਹਰ ਹਿਊਮਨ ਬਾਡੀ ਨੂੰ ਸੇਮ ਮੰਨਦਾ, ਉਹ ਕੁੜੀ ਹੈ ਜਾਂ ਮੁੰਡਾ। ਪਹਿਲਾਂ ਤੁਹਾਨੂੰ ਯਾਦ ਹੋਏਗਾ ਕਿ ਅੱਜ ਤੋਂ ਵੀਹ ਪੰਜਾਹ ਸਾਲ ਪਹਿਲਾਂ ਲੜਕੀਆਂ ਨੂੰ ਤਨਖਾਹ ਘੱਟ ਮਿਲਦੀ ਸੀ, ਬੰਦਿਆਂ ਨੂੰ ਜ਼ਿਆਦਾ ਮਿਲਦੀ ਸੀ।
ਜੀ।
ਉਹ ਕਹਿੰਦੇ ਸੀ ਕੁੜੀਆਂ ਘੱਟ ਕੰਮ ਕਰਦੀਆਂ, ਅੱਜ ਉਲਟਾ ਹੈ।
ਤੁਹਾਨੂੰ ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਪਹਿਲ ਯਾਨੀ ਅਮਰੀਕਾ ਦੇ ਲੋਕਾਂ ਨੂੰ ਦਿੱਤੀ ਜਾਵੇ, ਹੈ ਨਾ, ਕਿ ਤੁਹਾਨੂੰ ਕੀ ਲੱਗਦਾ ਕਿ ਉੱਥੇ ਦੇ ਲੋਕ ਕੰਮ ਕਰ ਪਾਣਗੇ ਜੋ ਆਪਣੇ ਪੰਜਾਬੀ ਕਰਦੇ ਨੇ?
ਤੁਸੀਂ ਅੱਜ ਦੇਖ ਲਓ ਵੀ ਜਿੰਨੀਆਂ ਮਿਹਨਤਾਂ ਇਹ ਲੋਕ ਕਰਦੇ ਆ, ਉਨੀਆਂ ਮਤਲਬ ਸ਼ਾਇਦ ਕੋਈ ਹੋਰ ਕਮਿਊਨਿਟੀ ਦਾ ਬੰਦਾ ਨਹੀਂ ਕਰਦਾ। ਸੋ ਸੋ ਮਤਲਬ ਮਿਹਨਤ 'ਚ ਤਾਂ ਨੋ ਡਾਊਟ ਪੰਜਾਬੀਆਂ ਦਾ ਤਾਂ ਕੋਈ ਮੁਕਾਬਲਾ ਹੀ ਨਹੀਂ।
ਪਰ ਜੀ ਜੀ ਅਮਰੀਕਾ ਰਾਸ਼ਟਰਪਤੀ ਡੋਨਲਡ ਟਰੰਪ ਨੇ ਫਿਰ ਦਿੱਤਾ ਰਾਸ਼ਟਰ ਵਿਰੋਧੀ ਬਿਆਨ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਆਪਣੇ ਭਾਰਤੀ ਉੱਥੇ ਨੌਕਰੀਆਂ ਕਰਦੇ ਨੇ, ਹੁਣ ਉੱਥੇ ਬਿਆਨ ਦੇ ਦਿੱਤਾ ਟਰੰਪ ਨੇ, ਕਿਹਾ ਕਿ ਹੁਣ ਅਮਰੀਕਾ ਦੇ ਵਾਸੀ ਨੌਕਰੀ ਕਰਨਗੇ, ਇਹਨਾਂ ਨੂੰ ਪਹਿਲ ਨਹੀਂ ਦਿੱਤੀ ਜਾਵੇਗੀ। ਸੋ ਉਸੇ ਤੇ ਚਰਚਾ ਰਹੇਗੀ। ਅੱਜ ਸਾਡੇ ਨਾਲ ਐਡਵੋਕੇਟ ਸੁਨੀਲ ਮੱਲਨ ਜੀ ਨੇ, ਸੋ ਤਮਾਮ ਗੱਲਾਂ ਬਾਤਾਂ ਰਹਿਣਗੀਆਂ ਡੋਨਲਡ ਟਰੰਪ ਬਾਰੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ, ਨਮਸਕਾਰ ਦਰਸ਼ਕਾਂ ਨੂੰ।
ਸਰ, ਕੀ ਕਹਿਣਾ ਚਾਹੋਗੇ ਕਿ ਜਿਸ ਤਰੀਕੇ ਦੇ ਨਾਲ ਅਕਸਰ ਹੀ ਜਿਹੜੇ ਟਰੰਪ ਨੇ ਉਹ ਬਿਆਨਬਾਜ਼ੀਆਂ ਕਰਦੇ ਹੀ ਰਹਿੰਦੇ ਨੇ, ਔਰ ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਆਪਣੇ ਦੇਸ਼ ਦੇ ਨੌਜਵਾਨ ਕਿਸ ਤਰੀਕੇ ਦੇ ਨਾਲ ਬੇੜੀਆਂ ਬੰਨ੍ਹ ਕੇ ਯਾਨੀ ਯਾਨੀ ਇੱਥੇ ਭਾਰਤ ਭੇਜੇ ਗਏ ਸੀ, ਤੇ ਹੁਣ ਉਹਨਾਂ ਨੇ ਫਿਰ ਬਿਆਨਬਾਜ਼ੀ ਦਿੱਤੀ ਹੈ ਕਿ ਹੁਣ ਭਾਰਤੀ ਉੱਥੇ ਨੌਕਰੀਆਂ ਨਹੀਂ ਕਰਨਗੇ।
ਉਹ ਜਿਵੇਂ ਆਪਾਂ ਇੱਥੇ ਰੌਲਾ ਪਾਉਂਦੇ ਪ੍ਰਵਾਸੀ ਭਾਰਤੀਆਂ ਦਾ, ਤੇ ਡੋਨਲਡ ਟਰੰਪ ਨੇ ਪ੍ਰਵਾਸੀ ਪੰਜਾਬੀਆਂ ਦਾ ਰੌਲਾ ਪਾਤਾ।
ਹੂੰ ਹੂੰ
ਗੱਲ ਤੇ ਹੋਈ ਹੈ ਨਾਨ ਅਮਰੀਕਨਸ ਦਾ ਬੇਸਿਕਲੀ। ਪੰਜਾਬ 'ਚ ਤੇ ਇੱਥੇ ਦੋ ਕੁ ਜਹਾਜ਼ ਹੀ ਆਏ ਨੇ, ਦੋ ਤਿੰਨ ਜਹਾਜ਼। ਮੈਕਸੀਕੋ 'ਚ ਪਚੱਤਰ ਹਜ਼ਾਰ ਬੰਦਾ ਵਾਪਸ ਗਿਆ, ਹੋਰ ਕਈ ਕੰਟਰੀਆਂ ਤੋਂ ਗਿਆ। ਸੋ ਬੇਸਿਕਲੀ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ, ਜਿਨ੍ਹਾਂ ਕੋਲ ਉੱਥੇ ਰਹਿਣ ਦੇ ਕਾਗਜ਼ ਨਹੀਂ, ਔਰ ਉਹ ਲੋਕ ਘੱਟ ਰੇਟ ਤੇ ਕੰਮ ਕਰਨ ਨੂੰ ਤਿਆਰ ਹੋ ਜਾਂਦੇ ਆ।
ਹੂੰ
ਮੰਨ ਲਓ ਪੱਚੀ ਡਾਲਰ ਪਰ ਆਵਰ ਉੱਥੇ ਤਨਖਾਹ ਹੈ ਜਾਂ ਸੋਲਾਂ ਡਾਲਰ ਹੈ ਜਾਂ ਅਠਾਰਾਂ ਡਾਲਰ ਹੈ, ਵੱਖਰੇ ਵੱਖਰੇ ਕਿੱਤੇ ਦੀ ਵੱਖਰੀ ਵੱਖਰੀ ਤਨਖਾਹ ਹੈ।
ਜੀ।
ਉਹ ਬੰਦਾ ਕਹਿੰਦਾ ਵੀ ਦਸ ਤੇ ਰੱਖ ਲਓ ਮੈਨੂੰ ਤੇ ਮੈਂ ਸ਼ਾਮ ਨੂੰ ਇੱਥੇ ਸੌਂ ਜਾਇਆ ਕਰੂੰਗਾ ਸਟੋਰ 'ਚ ਹੀ, ਨਾਲੇ ਸਟੋਰ ਦੀ ਰਾਖੀ ਰੱਖ ਲੂੰਗਾ, ਰਾਤ ਦੇ ਪੈਸੇ ਨਾ ਦਿਓ ਮੈਨੂੰ।
ਹੂੰ।
ਸੋ ਉਹਨਾਂ ਕਰਕੇ ਕੁਝ ਇਹੋ ਜਿਹੇ ਕਾਨੂੰਨ ਤੇ ਉੱਥੋਂ ਦੇ ਜਿਹੜੇ ਲੋਕਲ ਲੋਕ ਨੇ ਜਾਂ ਜਿਹੜੇ ਇਮੀਗ੍ਰੈਂਟ ਪੱਕੇ ਹੋ ਚੁੱਕੇ ਨੇ, ਉਹਨਾਂ ਨੂੰ ਦਿੱਕਤਾਂ ਆਉਂਦੀਆਂ, ਉਹਨਾਂ ਨੂੰ ਕੰਮ ਨਹੀਂ ਮਿਲਦਾ ਪਿਆ।
ਜੀ। ਹੂੰ।
ਸੋ ਚੋਰੀ ਛੁਪੇ ਚਾਹੇ ਉਹ ਕੰਮ ਕਰਦੇ ਨੇ, ਤੇ ਜਦ ਕਿ ਬਹੁਤ ਰੇਅਰ ਹੈ, ਇਹ ਵੀ ਦੱਸ ਦਿਆਂ, ਕਿਉਂਕਿ ਜਿਹੜਾ ਬੰਦਾ ਇਹੋ ਜਿਹਾ ਕੰਮ ਕਰਦਾ ਹੋਏਗਾ ਨਾ ਇਲੀਗਲ, ਮੰਨ ਲਓ ਉਹਨੇ ਕਹਿ ਦਿੱਤਾ ਕਿ ਮੈਨੂੰ ਦੁਕਾਨਦਾਰ ਨੇ ਬੰਧੂਆ ਮਜ਼ਦੂਰ ਬਣਾ ਕੇ ਰੱਖਿਆ ਸੀ, ਮੇਰਾ ਪਾਸਪੋਰਟ ਇਹਨੇ ਰੱਖ ਲਿਆ, ਮੇਰਾ ਇਹ ਕਰ ਲਿਆ, ਮੇਰਾ ਉਹ ਕਰ ਲਿਆ, ਤੇ ਉਹ ਬੰਦੇ ਨੂੰ ਤੇ ਦੋ ਸਾਲ ਦਾ ਵਰਕ ਪਰਮਿਟ ਦੇ ਦੇਣਗੇ ਜਿੰਨੇ ਇਹ ਗੱਲ ਕਹੀ, ਤੇ ਜਿਹਦੀ ਦੁਕਾਨ ਤੇ ਕੰਮ ਕੀਤਾ ਉਹਦਾ ਅਗਲਾ ਪਿਛਲਾ ਸਭ ਕੁਝ ਬਕਾ ਦੇਣਗੇ।
ਹੂੰ। ਹੂੰ।
ਸੋ ਇਸ ਕਰਕੇ ਇਹੋ ਜਿਹਾ ਕੰਮ ਬੜਾ ਰੇਅਰ ਹੈ, ਬਾਗਾਂ ਬੂਗਾਂ 'ਚ ਕਰਾ ਕਰੂ ਲੈਂਦੇ ਨੇ, ਇੱਧਰ ਉੱਧਰ ਨਹੀਂ ਕਰਾਉਂਦੇ। ਸੋ ਜਿਹੜਾ ਇਹ ਬਿਆਨ ਦਿੱਤਾ ਗਿਆ, ਵੈਸੇ ਤਾਂ ਮੈਂ ਜੇ ਗੱਲ ਕਰਾਂ ਤਾਂ ਇਹ ਇੱਕ ਜਾਤੀਵਾਦ ਨੂੰ ਜਾਂ ਧਰਮ ਨੂੰ ਜਾਂ ਇੱਕ ਸਮਾਜ ਦੀ ਵਿਤਕਰਾ ਕਰਨ ਵਾਲੀ ਭਾਸ਼ਾ ਹੈ।
ਜੀ।
ਦੇਖੋ, ਲਾਅ ਜਦੋਂ ਆ ਗਿਆ, ਲਾਅ ਸਭ ਤੋਂ ਉੱਪਰ ਹੈ, ਧਰਮ ਤੋਂ ਉੱਪਰ ਨਹੀਂ ਮੈਂ ਕਹਿੰਦਾ, ਪਰ ਧਰਮ ਨੂੰ ਇੱਕ ਪਾਸੇ ਜੇ ਕਰ ਦੋ ਤੇ ਲਾਅ ਹਰ ਹਿਊਮਨ ਬਾਡੀ ਨੂੰ ਸੇਮ ਮੰਨਦਾ, ਉਹ ਕੁੜੀ ਹੈ ਜਾਂ ਮੁੰਡਾ। ਪਹਿਲਾਂ ਤੁਹਾਨੂੰ ਯਾਦ ਹੋਏਗਾ ਕਿ ਅੱਜ ਤੋਂ ਵੀਹ ਪੰਜਾਹ ਸਾਲ ਪਹਿਲਾਂ ਲੜਕੀਆਂ ਨੂੰ ਤਨਖਾਹ ਘੱਟ ਮਿਲਦੀ ਸੀ, ਬੰਦਿਆਂ ਨੂੰ ਜ਼ਿਆਦਾ ਮਿਲਦੀ ਸੀ।
ਜੀ।
ਉਹ ਕਹਿੰਦੇ ਸੀ ਕੁੜੀਆਂ ਘੱਟ ਕੰਮ ਕਰਦੀਆਂ। ਅੱਜ ਉਲਟਾ ਹੈ, ਅੱਜ ਕੱਲ੍ਹ ਕੁੜੀਆਂ ਵੀ ਬਰਾਬਰ ਹੈ ਜਾਂ ਕੁੜੀਆਂ ਵੀ ਵੱਧ ਕਮਾ ਰਹੀਆਂ, ਚੰਦਰਮਾ ਤੇ ਉਹ ਵੀ ਪਹੁੰਚ ਗਈਆਂ। ਸੋ ਉਹ ਜਿਹੜੀ ਲਿੰਗ ਵਿਸ਼ੇਸ਼ਤਾ ਸੀਗੀ ਪਹਿਲਾਂ, ਜਾਂ ਧਰਮ ਵਿਸ਼ੇਸ਼ਤਾ ਸੀ, ਜਾਂ ਸਮਾਜਿਕ ਵਿਸ਼ੇਸ਼ਤਾ ਸੀ, ਉਹਨੂੰ ਸਾਈਡ ਤੇ ਕਰਕੇ ਲਾਅ ਬਣ ਗਿਆ। ਲਾਅ ਹਰ ਇੱਕ ਬੰਦੇ ਲਈ ਸੇਮ ਹੈ, ਉਹਦੇ 'ਚ ਮੇਰਾ ਕੋਈ ਰਿਸ਼ਤੇਦਾਰੀ ਨਹੀਂ। ਜੇ ਮੈਂ ਉਸ ਬ੍ਰੈਕਟ 'ਚ ਆਉਣਾ ਤੇ ਮੈਨੂੰ ਉਹ ਬੈਨੀਫਿਟ ਮਿਲਣਾ ਚਾਹੀਦਾ। ਸੋ ਜਿਹੜਾ ਇਹ ਬਿਆਨ ਦਿੱਤਾ ਹੈ, ਡੈਫੀਨੇਟਲੀ ਕਿਤੇ ਨਾ ਕਿਤੇ ਗਲਤ ਹੈ, ਇਨਲੋਜੀਕਲ ਹੈ। ਹੁਣ ਇਹਦੇ ਪਿੱਛੇ ਜਾਂ ਕੋਈ ਹੋਰ ਲੌਜੀਕ ਹੈ ਤੇ ਮੈਨੂੰ ਪਤਾ ਨਹੀਂ। ਡੈਫੀਨੇਟਲੀ ਦੇਖੋ, ਹਰ ਕੰਟਰੀ ਚਾਹੁੰਦਾ, ਹਰ ਸੂਬਾ ਚਾਹੁੰਦਾ। ਕੱਲ ਪਰਸੋਂ ਮੈਂ ਇੱਕ ਵੀਡੀਓ ਵੇਖ ਰਿਹਾ ਸੀ ਕਿਸੇ ਪੁਲਿਸ ਵਾਲੇ ਵੀਰ ਦੀ, ਕਹਿੰਦਾ ਵੀ ਝੁੱਗੀਆਂ 'ਚ ਰਹਿੰਦੇ ਪਏ ਨੇ, ਡੇਢ ਡੇਢ ਲੱਖ ਦਾ ਮੋਬਾਈਲ ਰੱਖਿਆ, ਦੋ ਦੋ ਲੱਖ ਦਾ ਬੱਕਰਾ ਰੱਖਿਆ, ਔਰ ਦੁਨੀਆ ਦੇ ਹਰ ਵਧੀਆ ਗੈਜਟ ਨੇ, ਨਸ਼ੇ ਦਾ ਸਮਾਨ ਖੁੱਲ੍ਹ ਕੇ ਰੱਖਿਆ, ਬੱਚੇ ਨੂੰ ਨਸ਼ਾ ਕਰਾਉਂਦੇ ਨੇ, ਆਟੋ ਲਾਹ ਆਉਂਦਾ, ਆਟੋ ਚੁੱਕ ਲਿਆਉਂਦਾ ਚੌਂਕ ਚੋਂ, ਤੇ ਕਿੱਧਰ ਦੇ ਗਰੀਬ ਨੇ, ਇਹਨਾਂ ਦੀ ਇਨਵੈਸਟੀਗੇਸ਼ਨ ਕਿਉਂ ਨਾ ਕੀਤੀ ਜਾਵੇ?
ਜੀ।
ਮੈਂ ਵੀ ਅੱਜ ਤੋਂ ਚਾਰ ਸਾਲ ਪਹਿਲਾਂ ਵੈਂਡਰ ਪਾਲਿਸੀ ਬਣਾ ਕੇ ਦਿੱਤੀ ਸੀ ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ, ਅੱਜ ਤੱਕ ਉਹ ਕਿਤੇ ਗੁਆਚ ਗਈ।
ਹੂੰ।
ਮੇਰਾ ਉਹ 'ਚ ਕਹਿਣਾ ਸੀ ਕਿ ਪੰਜਾਬ ਵਿੱਚ ਖਾਸ ਕਰਕੇ, ਰਾਦਰ ਇੰਡੀਆ 'ਚ, ਜਿਹੜਾ ਵੀ ਬੰਦਾ ਜਿਸ ਵੀ ਜਗ੍ਹਾ ਤੇ ਕੰਮ ਕਰੇ, ਚਾਹੇ ਉਹ ਕਬਾੜੀ ਵਾਲਾ ਹੋਵੇ ਤੇ ਚਾਹੇ ਉਹ ਛਾਣਬੂਰਾ ਲੈਣ ਵਾਲਾ ਹੋਵੇ, ਚਾਹੇ ਉਹ ਕੂੜਾ ਚੁੱਕਣ ਵਾਲਾ ਹੋਵੇ, ਉਹਦਾ ਅੰਗੂਠਾ ਪੰਜਾ ਲੱਗ ਕੇ ਉਹਦੇ ਕੋਲ ਆਇਡੈਂਟੀਫਿਕੇਸ਼ਨ ਹੋਣੀ ਚਾਹੀਦੀ ਹੈ, ਔਰ ਸਾਡੇ ਕੋਲ ਐਸੀਆਂ ਏਜੰਸੀਆਂ ਹੋਣੀਆਂ ਚਾਹੀਦੀਆਂ ਜਾਂ ਪ੍ਰੋਫੈਸ਼ਨਲਸ ਹੋਣੇ ਚਾਹੀਦੇ ਆ, ਜਿਹਨੂੰ ਸ਼ੱਕ ਪਵੇ, ਮੈਨੂੰ ਸ਼ੱਕ ਪਵੇ ਕਿ ਇਹ ਸੋਨੂੰ ਭਾ ਤੇ ਲੱਗਦਾ ਨਹੀਂ, ਤੇ ਮੈਂ ਤੁਹਾਡਾ ਅੰਗੂਠਾ ਫੜ ਕੇ ਮਸ਼ੀਨ ਤੇ ਲਵਾਵਾਂ।
ਜੀ।
ਮੈਂ ਕੁਆਲੀਫਾਈਡ ਵਕੀਲ ਆ ਨਾ।
ਹੂੰ।
ਫੋਰਨ 'ਚ ਪ੍ਰੋਫੈਸ਼ਨਲਸ ਤੇ ਕੰਮ ਦਿੱਤਾ ਉਹਨਾਂ ਨੇ, ਸਰਕਾਰ ਤਾਂ ਮੋਨੀਟਰਿੰਗ ਕਰਕੇ ਪਾਲਿਸੀਆਂ ਬਣਾਉਂਦੀ ਹੈ, ਤੇ ਪ੍ਰੋਫੈਸ਼ਨਲ ਲਾ ਦੇਣ ਕੰਮ ਤੇ ਇਹਨਾਂ ਨੂੰ ਮੈਨ ਪਾਵਰ ਦੀ ਲੋੜ ਹੀ ਨਹੀਂ।
ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇੱਕ ਇਹ ਵੀ ਗੱਲ ਕੀਤੀ ਹੈ, ਕਹਿੰਦੇ ਕਿ ਹੁਣ ਐਪਲ ਦੀ ਅਗਰ ਗੱਲ ਕੀਤੀ ਹੈ, ਕਹਿੰਦੇ ਕਿ ਉਹ ਕੰਪਨੀ ਕਹਿੰਦੇ ਸਿਰਫ ਆਪਣੇ ਦੇਸ਼ ਦੇ ਵਿੱਚ ਹੋਣੀ ਚਾਹੀਦੀ ਹੈ, ਆਪਣੇ ਦੇਸ਼ ਹੀ ਤਿਆਰ ਕਰੇ, ਹੋਰ ਦੇਸ਼ਾਂ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ, ਕਿਉਂਕਿ ਆਪਣੇ ਦੇਸ਼ ਦੇ ਬਹੁਤ ਸਾਰੇ ਟੈਲੈਂਟ ਬੰਦੇ ਨੇ ਜਿਹੜੇ ਬਾਹਰ ਕੰਮ ਕਰਦੇ ਨੇ।
ਇਸ ਤਰ੍ਹਾਂ ਹੈ ਕਿ ਫਿਰ ਤੇ ਅਮਰੀਕਾ ਵਿੱਚ ਜੋ ਸਮਾਨ ਜਾ ਰਿਹਾ, ਉਹ ਪਿੱਛੇ ਚਾਈਨਾ ਨੇ ਇਹਨਾਂ ਦੀ ਪੈਂਟ ਲਾਈ ਸੀ, ਲੂਈ ਵੁਈਟੋਨ, ਗੁੱਚੀ, ਜਿੰਨੇ ਬ੍ਰਾਂਡ ਅਮਰੀਕਨ ਆਪਣੇ ਆਪ ਨੂੰ ਕਹਾਉਂਦੇ ਸੀ, ਕਹਿੰਦੇ ਵੀ ਸਾਡੇ ਕੋਲ ਤਿੰਨ ਹਜ਼ਾਰ ਦਾ ਬੈਗ ਬਣਾਉਂਦੇ ਨੇ, ਵੀਹ ਲੱਖ ਦਾ ਵੇਚਦੇ ਨੇ।
ਹੂੰ
ਠੀਕ ਇਸੇ ਤਰ੍ਹਾਂ ਹੋਰ ਕਿੰਨੇ ਵੀ ਮਤਲਬ ਚੀਜ਼ਾਂ ਜਿਹੜੀਆਂ ਪਾਕਿਸਤਾਨ ਤੋਂ, ਇੰਡੀਆ ਤੋਂ, ਇੱਧਰ ਬੰਗਲਾਦੇਸ਼ ਤੋਂ ਬੜੀ ਸਬਜ਼ੀ ਜਾਂਦੀ ਹੈ, ਬੰਦ ਕਰਾ ਦਿਓ ਸਵੇਰੇ, ਨਾਨੀ ਚੇਤੇ ਆ ਜਾਏਗੀ।
ਹੂੰ
ਨੋ ਡਾਊਟ, ਨੋ ਡਾਊਟ ਉੱਥੇ ਜ਼ਮੀਨ ਜ਼ਿਆਦਾ ਤੇ ਪਾਪੂਲੇਸ਼ਨ ਘੱਟ ਹੈ, ਪਰ ਜ਼ਮੀਨ ਉਹ 'ਚੋਂ ਕਿੰਨਾ ਕੀ ਉਗਾ ਸਕਦੀ ਹੈ, ਮੌਸਮ ਨੂੰ ਜੇ ਨਜ਼ਰ ਚ ਲਾਈਏ ਤਾਂ ਕੁਛ ਕੀ ਕਈ ਚੀਜ਼ਾਂ ਨਹੀਂ ਉਗਾ ਸਕਦੀ ਜਿਹੜੀਆਂ ਉੱਥੇ ਜਿਹੜੀਆਂ ਉੱਥੇ ਲੋੜ ਹੈ ਖਾਣ ਦੀ।
ਤਾਂ ਤੁਹਾਨੂੰ ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਪਹਿਲ ਯਾਨੀ ਅਮਰੀਕਾ ਦੇ ਲੋਕਾਂ ਨੂੰ ਦਿੱਤੀ ਜਾਵੇ, ਹੈ ਨਾ, ਕਿ ਤੁਹਾਨੂੰ ਕੀ ਲੱਗਦਾ ਕਿ ਉੱਥੇ ਦੇ ਲੋਕ ਕੰਮ ਕਰ ਪਾਣਗੇ ਜੋ ਆਪਣੇ ਪੰਜਾਬੀ ਕਰਦੇ ਨੇ?
ਦੇਖੋ ਜੀ, ਪੰਜਾਬੀ ਦੀ ਤੇ ਤੁਸੀਂ ਕਿਸੇ ਵੀ ਜਗ੍ਹਾ ਤੇ ਕੰਪੈਰੀਜ਼ਨ ਕਰੋ ਹੀ ਨਾ। ਮੈਂ ਹੁਣ ਲਾ ਕੇ ਆਇਆ ਦੋ ਮਹੀਨੇ, ਤੁਸੀਂ ਗੋਰੇ ਨੂੰ ਕੰਮ ਤੇ ਰੱਖਿਆ, ਇਮਾਨਦਾਰੀ ਨਾਲ ਕੰਮ ਕਰੇਗਾ, ਠੀਕ ਹੈ, ਔਰ ਪੰਜ ਵਜੇ ਜੇ ਛੁੱਟੀ ਹੋਣੀ ਹੈ ਤੇ ਚਾਰ ਪਚਵੰਜਾ ਤੇ ਹੱਥ ਧੋ ਕੇ ਕੱਪੜੇ ਬਦਲ ਕੇ ਪੰਜ ਵਜੇ ਆਊਟ ਹੋ ਜਾਏਗਾ।
ਹੂੰ
ਤੁਸੀਂ ਤਰਲੇ ਕੱਢਦੇ ਮਰ ਜਾਓ ਵੀ ਆਹ ਨਿੱਕਾ ਜਿਹਾ ਟੋਟਾ ਰਹਿ ਗਿਆ, ਵੀ ਪੰਦਰਾਂ ਤੋਂ ਵੀਹ ਮਿੰਟ ਦਾ ਹੋਰ ਕੰਮ ਹੈ, ਵੀ ਇਹ ਵੀ ਮੁਕਾ ਜਾ ਕੇ ਸੌਰੀ ਕੱਲ੍ਹ ਆਊਂਗਾ, ਅੱਜ ਦੇ ਮੈਨੂੰ ਪੈਸੇ ਦਿਓ, ਸ਼ਾਮ ਨੂੰ ਉਹਨੇ ਖਰਚ ਲੈਣੇ ਆ ਤੇ ਰੁਪਈਏ ਦੀ ਬੀਅਰ ਪੀ ਲੈਣੀ ਹੈ, ਤੋ ਜੋ ਉਹਦਾ ਰੂਟੀਨ ਹੈ ਉਹਨੇ ਆਪਣਾ ਕੰਮ ਕਰਨਾ।
ਹੂੰ ਹੂੰ
ਤੇ ਤੁਸੀਂ ਉੱਥੇ ਸਵੇਰੇ ਚੱਲ ਜਾਓ ਕਿਸੇ ਵੇਲੇ, ਛੋਟੇ ਛੋਟੇ ਜਿਹੜੇ ਕਲੱਬ ਖੁੱਲ੍ਹੇ ਨੇ, ਪੱਬ ਖੁੱਲ੍ਹੇ ਨੇ, ਤੇ ਉੱਥੇ ਬੈਠੇ ਹੁੰਦੇ ਨੇ, ਬਿਲੀਅਰਡਸ ਖੇਡਦੇ ਰਹਿੰਦੇ ਨੇ, ਰੁਪਈਏ ਦਾ ਗਲਾਸ ਲਿਆ, ਬੀਅਰ ਪੀਤੀ, ਦੋ ਘੰਟੇ ਲਾਏ, ਫਿਰ ਅਗਲਾ ਗਲਾਸ ਲੈ ਲਿਆ ਤੇ ਕੁਛ ਖਾਣ ਨੂੰ ਲੈ ਲਿਆ, ਚੱਲ ਮੇਰੇ ਭਾਈ ਦਿਲ ਲਾ ਲਿਆ।
ਹੂੰ
ਉਹ ਲੋਕ ਇੰਨਾ ਕੰਮ ਕਰਦੇ ਨੇ ਤੇ ਪੰਜਾਬੀ ਜਾ ਕੇ ਉੱਥੇ ਪੂਰੇ ਹੀ ਬਹਾਦਰ ਬਣ ਜਾਂਦੇ ਨੇ। ਉਹ ਕਹਿੰਦੇ ਟੈਨਸ਼ਨ ਹੀ ਕੋਈ ਨਹੀਂ ਬਾਊ ਜੀ, ਦੱਸੋ ਕੰਮ ਮੁਕਾਉਣਾ ਕੀ ਹੈ, ਤੁਸੀਂ ਜੋ ਸਾਡੀ ਲੇਬਰ ਬਣਦੀ ਓਨੀ ਦੇ ਦਿਓ, ਸ਼ਾਮ ਨੂੰ ਵੀ ਕੰਮ ਕਰ ਲੈਂਦੋ।
ਹੂੰ
ਤੇ ਅੱਠ ਅੱਠ ਘੰਟੇ ਦੀ ਜਗ੍ਹਾ ਤੇ ਅਠਾਰਾਂ ਅਠਾਰਾਂ ਘੰਟੇ ਕੰਮ ਕਰਕੇ, ਕਿਉਂਕਿ ਇੱਥੋਂ ਟਾਰਗੇਟ ਲੈ ਕੇ ਗਏ ਨੇ ਕਿ ਅਸੀਂ ਕੁਝ ਬਚਾਉਣਾ ਹੈ, ਕੁਝ ਬਣਾਉਣਾ।
ਹੂੰ ਜੀ।
ਹੁਣ ਉਹਨਾਂ ਨੇ ਘਰ ਵੀ ਬਣਾਉਣਾ ਹੈ, ਉਹਨਾਂ ਨੇ ਘਰੇ ਪੈਸੇ ਵੀ ਭੇਜਣੇ ਆ, ਉਹਨਾਂ ਨੇ ਪਰਿਵਾਰ ਵੀ ਚਲਾਉਣਾ ਹੈ, ਤੇ ਉਹ ਫਿਰ ਉੱਧਰ ਨਹੀਂ ਵੇਖਦੇ। ਤੁਸੀਂ ਅੱਜ ਦੇਖ ਲਓ ਵੀ ਜਿੰਨੀਆਂ ਮਿਹਨਤਾਂ ਇਹ ਲੋਕ ਕਰਦੇ ਆ, ਉਨੀਆਂ ਮਤਲਬ ਸ਼ਾਇਦ ਕੋਈ ਹੋਰ ਕਮਿਊਨਿਟੀ ਦਾ ਬੰਦਾ ਨਹੀਂ ਕਰਦਾ। ਸੋ ਸੋ ਮਤਲਬ ਮਿਹਨਤ 'ਚ ਤਾਂ ਨੋ ਡਾਊਟ ਪੰਜਾਬੀਆਂ ਦਾ ਤਾਂ ਕੋਈ ਮੁਕਾਬਲਾ ਹੀ ਨਹੀਂ ਹੈ।
ਪਰ ਜੀ ਜੀ ਪਰ ਤੁਸੀਂ ਕਿਹਾ ਕਿ ਮਿਹਨਤ ਦੇ ਵਿੱਚ ਪੰਜਾਬੀਆਂ ਦਾ ਕੋਈ ਮੁਕਾਬਲਾ ਨਹੀਂ, ਪਰ ਉਹੀ ਪੰਜਾਬ ਹੈ ਜਿੱਥੇ ਲੋਕ ਕਹਿੰਦੇ ਨੇ ਕਿ ਪੰਜਾਬੀ ਕੰਮ ਕਰਕੇ ਰਾਜੀ ਨਹੀਂ ਹੈਗੇ, ਉੱਥੇ ਪ੍ਰਵਾਸੀ ਕੰਮ ਕਰੀ ਜਾਂਦੇ ਆ।
ਤਾਂ ਭਾਜੀ ਜਿਨ੍ਹਾਂ ਨੇ ਕੰਮ ਕਰਨਾ ਉੱਥੇ ਚਲ ਗਏ, ਜਿਹੜੇ ਨਹੀਂ ਕਰਨੇ ਉੱਥੇ ਬੈਠੇ ਨੇ।
ਹੂੰ
ਇੱਥੇ ਬਹਿ ਕੇ ਉਹ ਕਹਿੰਦੇ ਵੀ ਪੈਸੇ ਨਹੀਂ ਬਣਦੇ, ਉੱਥੇ ਜਾ ਕੇ ਮਿਹਨਤ ਤਾਂ ਬਹੁਤ ਹੈ, ਵਿਚਾਰੇ ਬੜੀ ਔਖੀ ਜ਼ਿੰਦਗੀ ਜੀਂਦੇ ਨੇ, ਮੈਂ ਵੇਖ ਕੇ ਆਇਆ।
ਹੂੰ
ਤੇ ਉੱਥੋਂ ਜਦੋਂ ਇੰਡੀਆ ਪੈਸਾ ਲਿਆਉਂਦੇ ਆ ਸਾਲ ਬਾਅਦ, ਦੋ ਸਾਲ ਬਾਅਦ, ਚਾਰ ਸਾਲ ਬਾਅਦ, ਉਹ ਜਿਹੜਾ ਪੰਜ ਦਸ ਲੱਖ ਰੁਪਏ ਬਣ ਜਾਂਦਾ ਹੈ। ਕਿਉਂਕਿ ਉੱਥੇ ਭਾਜੀ ਜੇ ਤੁਸੀਂ ਗੱਡੀ ਖਰੀਦੀ ਹੈ ਨਾ, ਜੇ ਤੁਸੀਂ ਸੈਕਿੰਡ ਹੈਂਡ ਵੀ ਲਈ ਹੈ, ਮੰਨ ਲਓ ਅੱਠ ਹਜ਼ਾਰ ਡਾਲਰ ਦੀ ਚੰਗੀ ਗੱਡੀ ਆਉਂਦੀ ਹੈ, ਕੋਈ ਵੀ ਤੁਸੀਂ ਲੈਂਦੇ ਹੋ ਸਾਫ ਸੁਥਰੀ ਗੱਡੀ, ਚਾਰ ਸਾਲ ਪੁਰਾਣੀ, ਹੁਣ ਅੱਠ ਹਜ਼ਾਰ ਡਾਲਰ ਦੀ ਗੱਡੀ ਦੀ ਕਿਸ਼ਤ ਵੀ ਬਣਨੀ ਹੈ। ਸੈਕਿੰਡ ਹੈਂਡ ਗੱਡੀਆਂ ਵੀ ਉੱਥੇ ਫਾਈਨਾਂਸ ਹੋ ਜਾਂਦੀਆਂ।
ਜੀ।
ਮੰਨ ਲੈਂਦੇ ਹਾਂ ਹਜ਼ਾਰ ਰੁਪਏ ਕਿਸ਼ਤ ਬਣਨੀ ਉਹਦੀ। ਹੁਣ ਉਹ ਹਜ਼ਾਰ ਰੁਪਏ ਕਿਸ਼ਤ ਤੇ ਬੰਦੇ ਨਹੀਂ ਦੇਣੀ ਨਾ, ਗੱਡੀ ਤੋਂ ਬਿਨਾਂ ਤਾਂ ਉੱਥੇ ਜ਼ਿੰਦਗੀ ਨਹੀਂ, ਲਾਈਫ ਲਾਈਨ ਤੁਹਾਡੀ ਜ਼ੀਰੋ ਹੈ। ਫਿਰ ਉਹਦੀ ਇੰਸ਼ੋਰੈਂਸ ਪੰਜ ਸੌ ਛੇ ਸੌ ਡਾਲਰ ਬਣਦੀ ਹੈ।
ਹੂੰ।
ਛੇ ਸੌ ਡਾਲਰ ਅੱਸੀ ਨਾਲ ਗੁਣਾ ਕਰ ਲਓ, ਅੜਤਾਲੀ ਹਜ਼ਾਰ ਰੁਪਏ ਮਹੀਨੇ ਦੀ ਇੰਸ਼ੋਰੈਂਸ ਹੈ।
ਕੀ ਬਾਤ ਹੈ!
ਮਹੀਨੇ ਦੀ।
ਬੰਦਾ ਕਿੱਥੇ ਕਮਾਏਗਾ ਇੱਥੇ?
ਭਾਜੀ, ਕਮ- ਕਮਾਉਣਾ ਪੈਂਦਾ ਪਿਆ ਉੱਥੇ। ਫਿਰ ਤੁਸੀਂ ਘਰ ਲੈ ਲਿਆ ਰੈਂਟ ਤੇ, ਤੇ ਜੇ ਤੁਸੀਂ ਬੇਸਮੈਂਟ ਵੀ ਲਈ ਹੈ ਤੇ ਐਵਰੇਜ ਛੋਟੀ ਤੋਂ ਛੋਟੀ ਬੇਸਮੈਂਟ ਪੰਦਰਾਂ ਸੌ ਰੁਪਏ ਦੇ ਕਿਰਾਏ ਤੇ ਹੈ, ਪੰਦਰਾਂ ਸੌ ਡਾਲਰ ਦੇ। ਤੇ ਜੇ ਤੁਸੀਂ ਫ- ਉੱਪਰਲੀ ਫਲੋਰ ਕਿਤੇ ਲਈ ਹੈ, ਉਹ ਤਿੰਨ ਹਜ਼ਾਰ, ਪੈਂਤੀ ਸੌ, ਛੱਤੀ ਸੌ, ਤੇ ਛੇ ਬੰਦੇ ਰਹਿੰਦੇ ਨੇ, ਛੇ ਛੇ ਛੱਤੀ ਸੌ, ਛੇ ਸੌ ਡਾਲਰ ਉਹ ਵੀ ਲੱਗਣੇ ਨੇ, ਛੇ ਸੌ ਦੀ ਰੋਟੀ ਪਾਣੀ ਵੀ ਲੱਗਣਾ ਹੈ।
ਕਿਆ
ਗੁਣਾ ਕਰੀ ਜੋ- ਜੋੜੀ ਜਾਓ, ਮੈਂ ਤਿੰਨ ਹਜ਼ਾਰ ਡਾਲਰ ਗਿਣਾਤਾ ਤੁਹਾਨੂੰ।
ਸਹੀ ਹੈ ਜੀ।
ਠੀਕ ਹੈ ਜੀ। ਹਲੇ ਉਸ ਤੋਂ ਇਲਾਵਾ ਕਿਤੇ ਜਾਣਾ ਆਣਾ, ਪੈਟਰੋਲ, ਪਰਸਨਲ ਇੰਸ਼ੋਰੈਂਸ, ਕਈ ਚੀਜ਼ਾਂ ਹੋਰ ਨੇ ਜਿਨ੍ਹਾਂ ਦੀ ਹਲੇ ਮੈਂ ਗਿਣਤੀ ਨਹੀਂ ਕਰਾ ਸਕ ਰਿਹਾ। ਸੋ ਜਿੰਦੇ ਰਹਿਣ ਲਈ ਉਹਨਾਂ ਨੂੰ, ਬਿਲਕੁਲ ਗਰੀਬਾਂ ਵਾਲੀ ਜ਼ਿੰਦਗੀ ਜੀਣ ਲਈ ਉਹਨਾਂ ਨੂੰ ਲਗਭਗ ਲਗਭਗ ਪੰਜ ਹਜ਼ਾਰ ਰੁਪਏ, ਪੰਜ ਹਜ਼ਾਰ ਡਾਲਰ ਚਾਹੀਦੇ ਨੇ ਗਰੀਬਾਂ ਵਾਲੀ ਜ਼ਿੰਦਗੀ ਜੀਣ ਨੂੰ, ਜਿਹਦੇ 'ਚ ਉਹਨਾਂ ਦਾ ਪੱਲੇ ਕੁਝ ਨਹੀਂ ਪੈਣਾ, ਬਚਣਾ ਕੁਝ ਨਹੀਂ। ਟੂਲ ਵੀ ਖਰੀਦਣੇ ਆ, ਦਿਹਾੜੀ ਵੀ ਲਾਉਣੀ ਹੈ, ਸਭ ਕੁਝ ਕਰਨਾ ਹੈ। ਤੇ ਫਿਰ ਉਸ ਤੋਂ ਬਾਅਦ ਵਿਚਾਰੇ ਆਪੇ ਦਿਹਾੜੀ ਲਾ ਕੇ ਤੇ ਉਹਨੂੰ ਪੰਜ ਨੂੰ ਦਸ ਤੇ ਜਾਂ ਅੱਠ ਤੇ ਲਿਆਉਣਗੇ, ਟੀਮਾਂ ਬਣਾਉਣਗੇ।
ਗੱਲ ਸਹੀ।
ਬਾਕੀ ਇੱਕ ਗੱਲ ਮੈਂ ਪੰਜਾਬੀ ਵੀਰਾਂ ਨੂੰ ਦੱਸ ਦਿੰਦਾ, ਤੁਸੀਂ ਜੇ ਬਾਹਰ ਜਾਣਾ ਚਾਹੁੰਦੇ ਹੋ, ਇੱਕ ਗੱਲ ਮੇਰੀ ਪੱਲੇ ਬੰਨ ਲਓ, ਕੋਈ ਟੈਕਨੀਕਲ ਹੁਨਰ ਸਿੱਖ ਲਓ, ਬਿਜਲੀ ਦੇ ਕੰਮ ਸਿੱਖ ਲਓ, ਬਿਜਲੀ ਦਾ ਰਿਪੇਅਰ ਦਾ, ਪਲੰਬਰ ਦਾ ਕੰਮ ਸਿੱਖ ਲਓ, ਤਰਖਾਨ ਦਾ ਕੰਮ ਸਿੱਖ ਲਓ, ਤੁਸੀਂ ਕਲੀ ਕਰਨ ਦਾ ਕੰਮ ਸਿੱਖ ਲਓ, ਤੁਸੀਂ ਆਹ ਮਸ਼ੀਨਾਂ ਰਿਪੇਅਰ ਕਰਨ ਦਾ ਕੰਮ ਸਿੱਖ ਲਓ, ਜਲੇਬੀਆਂ ਕੱਢਣੀਆਂ ਸਿੱਖ ਲਓ, ਸਮੋਸੇ ਬਣਾਉਣੇ ਸਿੱਖ ਲਓ, ਕੋਈ ਟੈਕਨੀਕਲ ਕੰਮ ਸਿੱਖ ਲਓ, ਉਹ ਤੁਹਾਡੀ ਉੱਥੇ ਲੋੜ ਹੀ ਲੋੜ ਹੈ।
ਹੂੰ। ਕੀ ਬਾਤ ਹੈ!
ਲੋੜ ਹੀ ਲੋੜ ਹੈ। ਪਤਾ ਲੱਗ ਜੇ ਸਹੀ ਮੇਰੇ ਕੋਲ ਇਸ ਵੇਲੇ ਕੀ ਰਿਕੁਆਇਰਮੈਂਟ ਆਈ ਹੈ ਇੱਕ ਹੋਟਲ 'ਚ। ਇੱਕ ਹੋਟਲ 'ਚ ਸਾਨੂੰ ਮਲਟੀ ਸਕਿੱਲ ਬੰਦਾ ਚਾਹੀਦਾ ਹੈ, ਜਿਹਨੂੰ ਪਲੰਬਰ ਦਾ ਕੰਮ ਵੀ ਆਉਂਦਾ ਹੋਵੇ, ਗੈਸਟ welcome ਵੀ ਆਉਂਦਾ ਹੋਵੇ, ਬ੍ਰੇਕਫਾਸਟ ਸ਼ੈਫ ਵੀ ਹੋਵੇ, ਕਿ ਆਂਡਾ, ਬ੍ਰੈਡ, ਦੁੱਧ, ਚਾਹ, ਕੌਫੀ ਬਣਾ ਸਕਦਾ ਹੋਵੇ, ਅਹ ਸਫਾਈ ਵੀ ਕਰ ਲੈਂਦਾ ਹੋਵੇ, ਮਾੜਾ ਮੋਟਾ ਕੋਈ ਉਧੜ ਗਿਆ ਤੇ ਟਾਂਕਾ ਵੀ ਲਾ ਲੈਂਦਾ ਹੋਵੇ, ਹਰ ਕੰਮ ਨੂੰ ਆਉਂਦਾ ਹੋਵੇ ਇੱਕ ਬੰਦੇ ਨੂੰ।
ਹੂੰ।
ਕਹਿੰਦੇ ਇਹੋ ਜਿਹੇ ਭਾਵੇਂ ਪੰਜਾਹ ਬੰਦੇ ਭੇਜ ਦਿਓ, ਅਸੀਂ ਹੋਟਲ 'ਚ ਰੱਖਣ ਨੂੰ ਤਿਆਰ।
ਸੋ ਬਹੁਤ ਵਧੀਆ ਤੁਸੀਂ ਗੱਲਾਂ ਬਾਤਾਂ ਕੀਤੀਆਂ। ਅੱਛਾ, ਜਾਂਦੇ ਜਾਂਦੇ ਤੁਸੀਂ ਇੱਕ ਮੈਂ ਲਾਸਟ ਸਵਾਲ ਪੁੱਛਣਾ, ਜਿਹੜੇ ਯਾਨੀ ਟਰੰਪ ਦਾ ਬਿਆਨ ਆਇਆ, ਉਹਦੇ ਬਾਰੇ ਤੁਹਾਡੀ ਸੋਚਣੀ ਕੀ ਹੈ ਕਿ ਉਹਨਾਂ ਨੇ ਠੀਕ ਬਿਆਨ ਦਿੱਤਾ?
ਬਿਆਨ ਗਲਤ ਹੈ ਜੀ। ਜੇ ਇਹੋ ਜਿਹਾ ਬਿਆਨ ਆਉਂਦਾ ਤੇ ਇਹਨੂੰ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਡੈਫੀਨੇਟਲੀ, ਬੜਾ ਸਿੰਪਲ ਜੀ ਗੱਲ ਦੱਸ ਦਿੰਦਾ, ਡੈਫੀਨੇਟਲੀ ਬਾਕੀ ਕੰਟਰੀ ਵੀ ਸੋਚਣਗੇ, ਕਿਉਂਕਿ ਉਹਨਾਂ ਦੇ ਵੀ ਬੰਦੇ ਉੱਥੇ ਨੇ।
ਹੂੰ।
ਜਿੱਥੋਂ ਜਿੱਥੋਂ ਜਿਹੜੀ ਰਸਦ ਜਾਂਦੀ ਵੀ ਉਹ ਬੰਦ ਕਰ ਦਿੱਤੀ ਤੇ ਨਾਨੀ ਚੇਤੇ ਆ ਜਾਏਗੀ ਪੰਜਾਂ ਮਿੰਟਾਂ 'ਚ।
ਹੂੰ।
ਬੜੀ ਸਿੰਪਲ ਜਿਹੀ ਗੱਲ ਹੈ। ਇਹ ਤੇ ਹੱਥ ਨੂੰ ਹੱਥ ਹੈ, ਉਹਨਾਂ ਨੂੰ ਸਾਡੀ ਲੋੜ ਹੈ, ਸਾਨੂੰ ਉਹਨਾਂ ਦੀ ਲੋੜ ਹੈ, ਬਰਾਬਰੀ ਹੈ। ਠੀਕ ਹੈ, ਜਿਹੜੇ ਬੰਦੇ ਇਲੀਗਲ ਨੇ, ਜਿਹੜੇ ਬੰਦੇ ਉੱਥੇ ਕ੍ਰਿਮੀਨਲ ਨੇ, ਉਹਨਾਂ ਨੂੰ ਚੁੱਕ ਕੇ ਬਾਹਰ ਸੁੱਟੋ, ਕੋਈ ਇਤਰਾਜ਼ ਨਹੀਂ। ਉਹ ਹਰ ਇੱਕ ਬੰਦੇ ਨੂੰ, ਤੁਹਾਡੇ ਘਰ ਵੀ ਕੋਈ ਮਾੜਾ ਬੰਦਾ ਆਏਗਾ, ਘਰੋਂ ਬਾਹਰ ਸੁੱਟੋਗੇ ਭਾਜੀ?
ਹੂੰ
ਇੰਡੀਆ 'ਚ ਵੀ ਕੋਈ ਆਉਂਦੇ ਨੇ ਉਗਰਵਾਦੀ ਤੇ ਕਈ ਅਟੈਕ ਹੁੰਦੇ ਨੇ, ਤੇ ਉਹਨਾਂ ਨੂੰ ਚੁੱਕ ਕੇ ਬਾਹਰ ਸੁੱਟਦੇ ਆਪਾਂ। ਸੋ ਜੇ ਸੋਸ਼ਲੀ ਕੋਈ ਮਾੜਾ ਬੰਦਾ ਆ ਗਿਆ, ਡੈਫੀਨੇਟਲੀ ਉਹ ਤੇ ਜਿਹੜਾ ਮਰਜ਼ੀ ਐਕਸ਼ਨ ਲਵੋ, ਪਰ ਜਿਹੜੇ ਬੰਦੇ ਜੈਨੂਅਨ ਹੈ, ਉਹਨਾਂ ਨੂੰ ਇਦਾਂ ਵਿਤਕਰਾ ਕਰੋਗੇ ਤੇ ਫਿਰ ਉਹ ਪੁਰਾਣੇ ਵਾਲੀ ਗੱਲ ਹੈ ਕਿ ਬਲੈਕ ਐਂਡ ਵਾਈਟ ਦਾ ਫਿਰ ਰੌਲਾ ਤੇ ਪਏਗਾ ਹੀ ਪਏਗਾ।
ਸੋ thank you sir, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ।
Thank you ਜੀ, ਧੰਨਵਾਦ ਜੀ ਤੁਹਾਡਾ ਸਰ।
ਸੋ ਇਹ ਸੀ ਜੀ ਆਪਣੇ ਨਾਲ ਐਡਵੋਕੇਟ ਸੁਨੀਲ ਮੱਲਨ ਜੀ, ਜਿਨ੍ਹਾਂ ਨਾਲ ਤਮਾਮ ਗੱਲਾਂ ਬਾਤਾਂ ਕੀਤੀਆਂ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲਬਾਤ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਅਖੰਡ ਲੋਕ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਜਗਦੀਪ ਦੇ ਨਾਲ ਸੋਨੂੰ ਜਾਂਸਲਾ ਦੀ ਰਿਪੋਰਟ, ਮੋਹਾਲੀ।